ਸਤਿ ਸ੍ਰੀ ਅਕਾਲ ਜੀ। ਹੋਰ ਵੀਰ?
ਬਸ ਵਧੀਆ ਬੰਦਾ। ਤੇ ਲੋ ਬਾਈ,
ਅੱਜ ਜਾਣਾ ਆਪਾਂ ਜੀ ਗੱਡੀ ਦੇਖਣ।
ਕਈ ਦਿਨਾਂ ਦੀ ਬਾਈ ਡਿਮਾਂਡ ਜੀ ਚੱਲਦੀ ਤੀ, ਇਹ ਦੇਖ ਵੀ ਆਏ ਪਹਿਲਾਂ, ਪਰ ਕਿਤੇ ਗੱਡੀ ਪਸੰਦ ਆ ਜਾਂਦੀ ਤੀ ਤਾਂ ਰੇਟ ਨਹੀਂ ਤਾਂ ਬਣਦਾ, ਜਿੱਥੇ ਰੇਟ ਆਏ ਪਸੰਦ ਆਊ ਆਪਾਂ, ਉੱਥੇ ਗੱਡੀ ਦੀ ਉਹ ਹਾਲਤ ਨਹੀਂ ਹੁੰਦੀ।
ਦੇਖਦੇ ਕੱਦੇ ਫਿਰਦੇ ਆ, 2 ਮਹੀਨੇ ਹੋ ਗਏ।
ਦੇਖਦੇ ਬਾਈ ਇਹ ਕੱਦੇ ਫਿਰਦੇ ਆ।
ਬਾ ਵਿੱਚ ਨੂੰ ਫਿਰ ਘੌਲ ਜੀ ਹੋ ਗਈ ਆ, ਹੁਣ ਫੇਰ ਚੱਕਣਾ ਚੱਕਿਆ।
ਅੱਜ ਕਿੱਧਰ ਨੂੰ ਚੱਲੇ ਆ?
ਅੱਜ ਜਾਣਾ ਇੱਧਰ ਮੰਡੀ ਹੈ ਮੋਗੇ ਕਿੰਨੀ ਨੂੰ।
ਮੋਗੇ ਕਿਹਨੂੰ ਚੱਲੇ ਆ ਬਾਈ? ਕੋਈ ਕੱਟਾ ਬੱਛਾ ਮੈਸ ਗਏ, ਜਿਹੜਾ ਕੁਝ ਵੀ ਹੋਇਆ ਅੱਜ ਸਾਰੀ ਚੀਜ਼ ਦੀ ਲੋੜ ਆ।
ਹਾਂ, ਚੱਕ ਲਿਆਉਣਾ ਅੱਜ। ਹਾਂ, ਦੇਖਦੇ ਆ।
ਬਾਕੀ ਬਾਈ ਚੱਲੇ ਆ, ਤੁਹਾਨੂੰ ਦਿਖਾਉਂਗੇ ਬਾਕੀ।
ਹਾਂ, ਬਾਕੀ ਦਲਵੀਰ ਨੂੰ ਵੀ ਲੈ ਚਲੇ ਗਿਆ ਅੱਜ।
ਹੋਰ ਚੱਲਦੇ ਆ ਬਾਈ ਅੱਜ।
ਹਾਂ, ਆਉਂਦਾ ਵਰਿੰਦਰ ਨੂੰ ਕਿਹਾ ਛੋਟੇ ਭਾਈ ਨੂੰ, ਮੈਂ ਗੱਡੀ ਲਿਆ ਉਰੇ ਨੂੰ।
ਬਾਕੀ ਬਾਈ ਚੱਲੀਏ ਹੁਣ।
ਹਾਂ,
ਤੇ ਪੱਕੀ ਲੋਕੇਸ਼ਨ ਸਾਨੂੰ ਵੀ ਨਹੀਂ ਪਤਾ ਕਿੱਥੇ ਜਾਣਾ ਇਹਨਾਂ ਨੇ, ਇਹਨਾਂ ਨੂੰ ਪਤਾ ਬਾਈ।
ਨਾ ਨਾ, ਜਾਣਾ ਇੱਧਰ ਨੂੰ ਜਾਣਾ ਮੋਗੇ ਕਿੰਨੀ ਨੂੰ।
ਹਾਂ ਬਾਈ,
ਆਪਾਂ ਨੇ ਦੇਖੀ ਜਾਣਾ ਯਾਰ, ਜਿੱਥੇ ਵੀ ਕਿਤੇ ਪਤਾ ਲੱਗ ਜਾਣਾ, ਬਾਕੀ ਉਹਦੇ ਪਰ ਰਸ ਫੁੱਲ।
ਕਾਰ ਬਾਜ਼ਾਰ ਭਰੀ ਜਾਇਓ, ਕਾਰ ਬਾਜ਼ਾਰ
ਹਾਂ ਹਾਂ, ਉਹ ਭਰੀ ਜਾਣਾ ਗਿਆ ਸੀ ਗੱਲ।
ਨਾ। ਇੱਧਰ ਨੂੰ ਜਾਇਓ ਤੁਸੀਂ ਮੋਹਾਲੀ ਵੱਲ ਨੂੰ।
ਉਧਰ ਜਾਏ ਤੇ ਇੱਧਰ ਨੂੰ ਤਾਂ ਉਧਰ ਵੀ ਜਾਏ ਤੇ ਕਿਤੇ ਅਸੀਂ ਉਹ ਬਿੱਗ ਬਾਜ਼ਾਰ ਤੱਕ ਘੁੰਮੇ ਆਏ ਤੇ ਲੁਧਿਆਣੇ।
ਅੱਛਾ ਅੱਛਾ, ਫੇਰ
ਹਾਂ, ਹੁਣ ਅੱਜ ਆਪਾਂ ਨੇ ਇੱਧਰ ਨੂੰ ਜਾ ਕੇ ਨਾ ਜਗਰਾਵੇਂ ਜਗਰੂਮਾ ਕਿੰਨੀ ਉਧਰ ਤੇ ਫਿਰ ਆਏ ਘੁੰਮੇ ਆਉਂਗੇ ਜੇ ਲੋੜ ਲੱਗ ਗਿਆ ਨੂੰ ਉਧਰ ਨੂੰ
ਹਾਂ, ਅੱਛਾ
ਨਵਾਂ ਸ਼ਹਿਰ ਨੂੰ।
ਅੱਛਾ,
ਹਾਂ,
ਚਲੋ ਬਾਈ ਦਿਖਾਉਂਦੇ ਆ ਤੁਹਾਨੂੰ।
ਗੱਡੀ ਹੈਗੀ ਹੈ, ਬੜੀ ਹੈਗੀ ਗੱਡੀ।
ਗੱਡੀ ਬੜੀ ਹੈਗੀ ਬਾਈ, ਇਹਨਾਂ ਨੇ ਸਾਈਜ਼ ਪਤਾ ਕਿਹੜਾ ਲੈਣਾ ਹੈ? ਉਹ ਇਹੋ ਜਿਹੀ ਲੈਣੀ ਕੋਈ।
ਨਹੀਂ, ਆਟੋ ਵੀ ਨਹੀਂ ਲੈਣੀ, ਦਿਖਾਉਣ ਨੂੰ ਲੈਣੀ ਆ।
ਹਾਂ, ਉਹ ਦਿਖਦਾ ਹੈਗਾ ਤੇ ਨਹੀਂ? ਉਹ ਉਹਦੇ
ਲੀਵਾ ਦੇਖਦੇ ਫਿਰਦੇ, ਲੀਵਾ ਨਹੀਂ ਗੱਡੀ ਮਿਲਦੀ ਯਾਰ।
ਲੇਵਾ ਬਾਈ। ਗੱਡੀ ਜੇ ਹੋਈ ਕਿਸੇ ਕੋਲ ਤਾਂ ਕੁਛ ਘੰਟੇ ਹੈਗੇ ਆ, ਪਰ ਪੈਣੀ ਉਹ ਕੱਲ ਨੂੰ ਇਹ।
ਹਾਂ ਚੱਲ ਵੀਡੀਓ ਚੱਲ ਫੇਰ ਵੀ ਕਿਆ ਪਤਾ ਅੱਜ ਸੌਦਾ ਬਣੇ ਨਾ ਬਣੇ।
ਅੱਜ ਬਣੇ ਨਾ ਬਣੇ ਬਾਈ,
ਨਹੀਂ ਜ਼ਿਆਦਾ ਅੱਖ ਲੀਵਾ ਪਰ ਡੀਜ਼ਲ।
ਅੱਜ ਦਾ ਬਾਈ ਕਹਿਣ ਦਾ ਮਤਲਬ ਆ ਵੀ ਦੇਖਣੇ ਚੱਲੇ ਆ।
ਹਾਂ, ਕੀ ਆਇਆ ਪਤਾ ਕੀ ਗੱਲ ਹੈ
ਬਣ ਜਵੇ ਪਹਿਲੀ ਗੱਡੀ ਸੌਦਾ ਬਣ ਜਵੇ।
ਦਲਵੀ ਹੋਰ ਹੈ, ਬਲੈਰੋ ਵੀ ਹੈਗੀ ਹੈ, ਬਲੀਜਾ ਵੀ ਹੈਗੀ ਹੈ।
ਹਾਂ, ਗੱਡੀਆਂ ਹੈਗੀਆਂ ਬਾਈ, ਇਹ ਇੱਕ ਹੋਰ ਲੈਣੀਆਂ ਨੇ।
ਹਾਂ, ਅਸੀਂ ਕਹਿੰਦੇ ਵੀ ਇੱਕ ਛੋਟੀ ਜਿਹੀ ਦੇਖੀਏ ਕੋਈ ਜਿਹਦੀ ਐਵਰੇਜ ਵੱਧ ਹੋਵੇ।
ਇਹ ਬਾਈ ਭਾਈ ਹੈਗੇ ਆ ਚਾਰ, ਉਹਦੇ ਕਰਕੇ ਤੁਹਾਨੂੰ ਪਤਾ ਹੀ ਆ ਵੀ ਕੱਦੀ ਗੱਡੀ ਨਾਲ ਸਰਦਾ ਨਹੀਂ ਇਹਨਾਂ ਦਾ, ਇੱਕਣਾ ਪ੍ਰੋਜੈਕਟ ਆ ਕੋਈ।
ਹਾਂ, ਉਹੀ ਗੱਲ ਆ ਵੀ ਤੇ ਕਰਕੇ ਛੋਟੀ ਗੱਡੀ ਹੋਵੇ ਨਾ, ਉਹ ਬਾਜ਼ਾਰ ਬਜ਼ੂਰਾਂ ਚ ਵੀ ਸੌਖੀ ਹੈ।
ਹਾਂ ਹਾਂ, ਹੁਣ ਆਇਆ ਨਾ ਇਹ ਤਾਂ ਚਲੋ ਜਿਹੜੀ ਬੜੀ ਗੱਡੀ ਹੈ, ਚਲੋ ਰਿਸ਼ਤੇ ਰੁਸ਼ਤੇਦਾਰ ਚ ਚਲੀ, ਹੁਣ ਰੋਪੜ ਥੋੜੀ ਜਾਣੀ ਹੈ।
ਹਾਂ, ਹੁਣ ਕਈ ਵਾਰ ਦੋ ਜਾਣੇ ਜਾਣਾ ਹੁੰਦਾ ਫਿਰ ਉਹ ਬਲੈਰੋ ਚੱਕਣੀ ਪੈਂਦੀ ਹੈ, ਆਪਣੀ ਛੋਟੀ ਚੱਕ ਲੈ।
ਹਾਂ, ਉਹੀ ਚੱਕਰ ਕਹਿਣਾ ਮੈਂ। ਛੋਟੀ ਚੱਕ ਲਾ। ਤੇ ਚਲੋ ਬਾਕੀ ਬਾਈ ਤੁਹਾਨੂੰ ਦਿਖਾਉਨੇ ਆ ਕਿੱਥੇ ਬਣਦਾ ਸੌਦਾ, ਨਹੀਂ ਬਣਦਾ, ਇਹ ਹੁਣ ਤੁਹਾਨੂੰ ਟਾਈਮ ਦੱਸੂਗਾ।
ਹਾਂ ਹਾਂ,
ਠੀਕ ਆ, ਚਲੋ ਜੀ।
ਚੱਲ ਪਏ ਜੀ। ਜਾਣਾ ਕਿੱਧਰ ਨੂੰ ਆ ਇਹ ਹਾਲੇ ਕਲੀਅਰ ਨਹੀਂ ਹੋਇਆ।
ਕਿੱਥੇ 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 ਨੂੰ ਚੱਲ ਪਈ ਜੀ?
ਹਾਂ,
ਕਿੱਥੇ ਨੂੰ ਚੱਲ ਪਏ? ਹਾਂ, ਇਹ ਤਾਂ ਦੱਸ।
ਚੱਲ ਪਏ ਇੱਧਰ ਨੂੰ, ਪਹਿਲਾਂ ਜਾਣਾ ਆਪਾਂ ਨੇ ਸਰਹੰਦ ਤੋਂ ਭਾਦਸੋਂ ਕਿੰਨੀ ਨੂੰ, ਭਾਦਸੋਂ ਤੇ ਫਿਰ ਨਾਭੇ ਕਿੰਨੀ ਦੇਖਦੇ ਜਾ ਕੇ।
ਆ ਇੱਧਰ ਨੂੰ ਆ, ਜਿੱਧਰ ਨੂੰ ਮੂੰਹ ਹੋ ਗਿਆ ਉੱਧਰ ਨੂੰ ਚੱਲ ਪਏ ਆ। ਹਾਂ,
ਅਮਨਦੀਪ ਲੈ ਲਿਆ, ਡਾਕਟਰ ਸਾਹਿਬ ਗਿਆ ਅੱਜ, ਗੱਡੀਆਂ ਦਾ ਡੀਲਰ ਵੀ ਹੈ, ਡਾਕਟਰ ਸਾਹਿਬ ਵੀ ਹੈ, ਕੋਈ ਟਰੈਕਟਰ ਲੈਣਾ ਉਹਦੇ ਬਾਰੇ ਵੀ ਨੌਲੇਜ ਇਹਨੂੰ।
ਸਾਰਾ ਕੁਝ ਆ।
ਮੈਂ ਉਹਦੀ ਮੈਂ ਤਾਂ ਬੜਾ ਹੱਸ ਕੇ ਬੁਲਾ ਦੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਮੇਰਾ ਵੀਰ ਅੱਗੇ ਦੇਖਣਾ ਬਸ, ਅੱਗੇ ਕਰਨਾ ਨਹੀਂ, ਤੈਂ ਮੂਹਰੇ ਦੇਖਣਾ ਬਸ।
ਤੂੰ ਮੂਹਰੇ ਦੇਖ, ਅਸੀਂ ਪਿੱਛੇ ਸਾਂਭ ਲੈਣਾ।
ਹਾਂ, ਮੈਂ ਮੂਹਰੇ ਦੇ।
ਤੈਂ ਬਸ ਐ ਸਿੱਧਾ ਰੱਖਣੀ ਕਰਦਾ, ਠੀਕ ਆ?
ਠੀਕ ਹੈ ਜੀ।
ਹਾਂ, ਜੇ ਗੱਲ ਵੀ ਕਰਨੀ ਆ ਤਾਂ ਗੱਡੀ ਰੋਕ ਕੇ ਕਰਨੀ ਆ, ਠੀਕ ਆ?
ਤਾਂ ਪਿੱਛੇ ਨੂੰ ਦੇਖਣਾ, ਸ਼ੀਸ਼ੇ ਨੂੰ ਦੇਖਣਾ।
ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ। ਆਹ ਤੇ ਕਿੱਧਰ ਬਰਾਬਰ ਲਈ ਆਉਂਦਾ ਯਾਰ।
ਆਪਾਂ ਭਵਾਨੀਗੜ੍ਹ ਪਹੁੰਚ ਗਏ ਆ।
ਲਓ ਜੀ, ਹਾਂ ਬਿੰਦਰ, ਬਿੰਦਰ ਕਿੱਥੇ ਆ ਗਏ?
ਪਤਾ ਨਹੀਂ, ਕਹਿੰਦੇ ਸੰਗਰੂਰ ਨੂੰ ਜਾਂਦੇ ਆ ਸਾਡੇ ਕੋਲ।
ਅੱਛਾ।
ਪਤਾ ਨਹੀਂ ਕਿੱਥੇ ਆ ਗਏ, ਮੈਂ ਤਾਂ ਹੁਣ ਜਾਈ ਜਾਣਾ, ਕਹਿੰਦਾ ਸਿੱਧਾ ਹੀ ਜਾਈ ਜਾ।
ਹਾਂਜੀ।
ਚੌਲ ਖਾਣੇ ਚੌਲ?
ਲੰਗਰ ਲੱਗਿਆ ਪਿਆ ਬਿੰਦਰ।
ਰੋਕ ਲੈਂਦੇ ਆ। ਰਹਿਣ ਦੇ, ਚੱਲ ਤੂੰ ਹੁਣ।
ਚੱਲ ਹੁਣ।
ਚੱਲ ਹੁਣ, ਹੁਣ ਨਹੀਂ। ਜਾਂ ਫੜ ਲੈ ਜਾ ਕੇ।
ਹਾਂਜੀ।
ਹਾਂਜੀ।
ਲਓ ਜੀ, ਪਤਨਾ ਪਹੁੰਚ ਗਏ।
ਹਾਂ ਜੀ।
ਹੁਣ ਦੇਖਦੇ ਆ ਉਰੇ ਕਾਰ ਬਾਜ਼ਾਰ ਪਤਾ ਕਰਦੇ ਆ ਵੀ ਕਿੱਥੇ ਗਏ।
ਬਿੰਦਰ ਬਾਈ ਮਸ਼ੀਨ ਕੋ ਖੜਾਇਆ ਨੇ।
ਹਾਂ, ਕੋਈ ਸ਼ਹਿਰ ਨਹੀਂ ਛੱਡਣਾ ਹੈਗਾ ਅੱਜ। ਹੈ ਵੀ ਘਰ ਤੇ ਨਿਕਲ ਗਏ ਸਵੇਰੇ।
ਕਿੰਨੇ ਕਿਲੋਮੀਟਰ ਆ ਗਏ ਤੇ ਜੱਜਮੈਂਟ?
ਜੱਜਮੈਂਟ ਬਾਈ ਆ ਗਏ ਹੋਣੇ 200 ਕਿਲੋਮੀਟਰ ਤੇ ਗੇੜਾ।
ਅੱਛਾ।
ਖਾਸਾ ਘੁੰਮਿਆ ਏ। ਸਰਹੰਦ ਪਟ।
ਚੱਲ, ਇੱਧਰ ਰੋਡ ਪਰ ਆ।
ਚੱਲ ਬਾਈ ਚੱਲ।
ਇੱਧਰ ਰੋਡ ਪਰ।
ਸੱਜੇ ਮੁੜ ਕੇ।
90 ਫੁੱਟੀ ਰੋਡ।
ਲਓ ਜੀ, ਪਤਨਾ ਪਹੁੰਚ ਗਏ। ਗੱਡੀਆਂ ਤਾਂ ਬਹੁਤ ਖੜੀਆਂ ਦਲਵੀਰ ਉਰੇ।
ਗੱਡੀਆਂ ਦਾ ਕਾ ਲੇਖਾ ਲੈ।
ਪਰ ਹਰਿਆਣਾ ਨੰਬਰ ਗੱਡੀ ਜ਼ਿਆਦਾ ਉਰੇ।
ਇੰਨਾ ਇੱਧਰ ਨੂੰ ਦੇਖ ਕੇ ਬਾਈ, ਇੰਨਾ ਇੱਧਰ ਨੂੰ। ਹਾਂ।
ਨਹੀਂ ਹੈ ਹਰਿਆਣਾ ਨੰਬਰ ਜ਼ਿਆਦਾ।
ਦੂਈ ਜਿਹੜੀ ਆਪਾਂ ਕਹਿੰਦੇ ਆ ਉਹ ਸਵਿਫਟ ਹੈ ਨਹੀਂ, ਹੈ ਨਹੀਂ ਉਹ।
ਉਹ ਕੋਈ ਸਵਿਫਟ ਨਹੀਂ ਮਿਲਦੀ।
ਘੱਟ ਆ ਨਾ।
ਆਪਾਂ ਕਹਿੰਦੇ ਆ ਵੀ ਚੱਲ ਉੱਚਾ ਨਾ ਮਾਡਲ ਜਿਵੇਂ ਹੁਣ 20 ਮਾਡਲ।
ਆ ਵੀ ਡਿਜ਼ਾਇਰ ਆ। ਡਿਜ਼ਾਇਰ ਤਾਂ ਬਹੁਤ ਖੜੀਆਂ ਬਾਈ ਆ। ਆਹ ਖੜੀ ਆ ਇੱਕ ਦੇ ਤਾਂ ਉਹ ਵੀ ਜਿਹੜੀ ਆ।
ਜੇ ਕੋਲ ਜਾਂਦੇ ਆ ਡਿਜ਼ਾਇਰ ਨਿਕਲ ਆਉਂਦੀ ਆ, ਪਰ ਉਹਦੇ
ਮੂਹਰੇ ਤੇ ਬਾਈ ਦੇਖ ਲੈਂਦੇ ਆ ਤਾਂ ਸਵਿਫਟ ਨਿਕਲਦੀ ਆ, ਪਿੱਛੇ ਜਾਂਦੇ ਆ ਤਾਂ ਸਵਿਫਟ ਜਿਹੜੀ ਡਿਜ਼ਾਇਰ ਆ ਉਹ ਨਿਕਲਦੀ ਆ। ਐਂ ਹੋ ਜਾਂਦਾ ਕੰਮ। ਪਰ ਗੱਡ ਖਾਨਾ ਬਾਈ ਬਹੁਤ ਆ, ਹੁਣ ਤਾਂ ਲੱਗ ਗਏ ਸਾਨੂੰ 3 ਘੰਟੇ। ਇਹਦਾ ਪੁਰਾਣਾ ਮਾਡਲ ਆ। ਲਾਈਟ ਛੋਟੀ ਦੇਖ ਤੂੰ, ਬੜੀ ਨਾ ਦੇਖ ਲਾਈਟ।
ਡਿਜ਼ਾਇਰ ਹੋ ਗਈ।
ਇਹ ਵੀ ਡਿਜ਼ਾਇਰ ਆ। ਗੱਡ ਖਾਨਾ ਖੜਾ ਵੀ ਬਹੁਤ ਆ।
ਬਹੁਤ।
ਹੈਂ?
ਸਵਿਫਟ ਵੱਡੀ ਗੱਡੀ ਤਾਂ ਬਹੁਤ ਹੈ।
ਸਵਿਫਟ ਦੂਈ ਖੜੀ ਆ ਜਿਹੜੀ ਯਾਰ ਚੌੜੀਆਂ ਜਿਹੀਆਂ ਲਾਈਟਾਂ ਵਾਲੀ ਬਾਈ, ਪੁਰਾਣਾ ਮਾਡਲ ਆ, 14 15 ਮਾਡਲ ਆ, ਉਹ ਖੜਾ ਹੈ ਜ਼ਿਆਦਾਤਰ, ਹਨਾ। ਸਵਿਫਟ, ਸਵਿਫਟ ਇੱਕ ਦੇਖ ਲੈ ਵੀ ਸਵਿਫਟ ਹਰੇਕ ਗੱਡੀ ਕੋਲ 10-10 ਖੜੀ ਆ।
ਹਾਂ।
ਪਰ ਹੈ ਆਹ ਚੀਜ਼ ਆ ਬਾਈ, ਇਹ ਪੁਰਾਣਾ ਮਾਡਲ।
ਇਹ ਬਲੇਨੋ ਗੱਡੀ ਨਹੀਂ ਹੈਗੀ ਬਹੁਤੀ।
ਬਲੇਨੋ, ਬਲੇਨੋ ਕੋਈ ਕੋਈ ਆ।
ਕੋਈ ਹੈ।
ਉਹ ਗੱਡੀ ਤਾਂ ਬਾਈ ਜਿਹੜੀ ਅਸੀਂ ਦੇਖਣੀ ਆ, ਉਹ ਖੜੀ ਆ ਬਲੇਨੋ, ਪਰ ਉਹ ਰੰਗ 'ਚ ਆ। ਜਿਹੜੇ 'ਚ ਅਸੀਂ ਦੇਖਣੀ ਆ, ਉਹ 'ਚ ਨਹੀਂ ਹੈਗੀ ਕੋਈ।
ਉਹ ਤਾਂ ਖੜਾ ਬਾਜ਼ਾਰ ਹੈ ਯਾਰ।
ਬਾਜ਼ਾਰ ਬਾਈ ਖਤਮ ਹੋਣੇ ਜੀ ਨਹੀਂ ਆਉਂਦਾ। ਆ ਖੜੀ ਆ ਓਏ, ਆ ਜਾਓ।
ਯੂਪੀ ਨੰਬਰ ਹੈ।
ਯੂਪੀ ਨੰਬਰ ਆ ਪਰ। ਚਲੋ ਭਾਈ, ਗੱਡੀ ਆਈ ਦੀ ਪਸੰਦ, ਨੰਬਰ ਨਿਕਲ ਗਿਆ ਯੂਪੀ ਦਾ। ਆ ਖੜੀ ਹੈ ਵਰਿੰਦਰ, ਹਰਿਆਣਾ ਨੰਬਰ।
ਉਹ ਗੱਲ ਤਾਂ ਦਰਿਆ ਦੇ ਲੱਤਾਂ ਲੱਗਿਆ ਚੰਦ।
ਚੰਦ ਡਿੱਗੀ ਨਹੀਂ ਦੀਦੀ।
ਆ ਕਿਹੜੀ ਆ?
ਹੈ ਇਹ ਬਲੇਨੋ। ਲੋ ਬਾਈ, ਘੰਟਾ ਹੋ ਗਿਆ। ਹਰ ਇੱਕ ਤਰ੍ਹਾਂ ਦੀ ਦੇਖ ਲਈ।
ਪਤਾ ਗੱਲ ਵੀਰ, ਉਹੀ ਚੱਕਰ ਪੈਂਦਾ ਨਾ।
ਨੰਬਰ ਦਾ, ਯੂਪੀ ਦਾ ਨੰਬਰ।
ਯੂਪੀ ਨੰਬਰ, ਹਰਿਆਣਾ ਨੰਬਰ ਉਹਦੇ।
ਇਹ ਬਾਈ ਆਪਣੇ ਏਰੀਏ ਚੋਂ ਹੀ ਲਵੇ।
ਖਰਚਾ ਬਹੁਤ ਆਉਂਦਾ ਅਲੱਗ ਤੇ।
45,000 ਰੁਪਏ ਕਹਿੰਦੇ ਆ ਨਾ।
40-45 ਹਜ਼ਾਰ ਰੁਪਏ ਅਲੱਗ ਖਰਚਾ ਆਉਣਾ।
ਆਹ ਦੇਖੋ, ਇੱਥੇ ਨਾ ਹੋਰ ਚੱਕਰ ਆ ਵੀ ਇੱਥੇ ਆਹ ਨੰਬਰ ਬਹੁਤ ਖੜੀ, ਦਿੱਲੀ, ਹਰਿਆਣਾ, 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 ਪੰਜਾਬ, ਪੰਜਾਬ, ਹਰਿਆਣਾ, ਮਤਲਬ 40% ਕੁ ਪੰਜਾਬ ਆ ਉਰੇ।
ਹਾਂ।
ਹਨਾ?
ਇਹ ਬਲਵਾ।
30 ਆ।
ਯੂਪੀ, ਦਿੱਲੀ, ਹਰਿਆਣਾ ਬਹੁਤ ਹੈ। ਉਹਦੇ ਕਰਕੇ ਫਿਰ ਉਹ ਅਲੱਗ ਖਰਚਾ ਬਹੁਤ ਪੈਣਾ ਦਲਵੀਰ।
ਲੋ ਬਾਈ, ਪਿੰਡਾਂ ਵਿੱਚੋਂ ਪਿੰਡ ਸੁਣੀਦਾ। ਹਾਂ ਵਿੰਦਰ, ਇਹ ਪਿੰਡ ਆ ਬਾਈ, ਕੋਲ ਜਾ ਕੇ ਦੱਸਦੇ ਆ। ਰੁਕ ਜਾ, ਰੁਕ ਜਾ। ਲੋ ਬਾਈ, ਲੋਕੇਸ਼ਨ ਚੈੱਕ ਕਰੋ। ਇਹ ਬਾਈ ਬਹੁਤ ਦੇਖਿਆ ਫੇਸਬੁੱਕ ਪਰ। ਇਹ ਅੱਡਾ ਬਾਈ, ਆਹ ਪਿੰਡ ਦਾ ਮੇਨ ਗੇਟ ਆ ਬਾਈ, ਮੇਨ ਗੇਟ ਆ ਨਾ ਇਹ?
Main gate.
ਇਹ ਆ ਬਾਈ ਬੱਸ ਅੱਡਾ।
ਹਰਪ੍ਰੀਤ ਸਿੰਘ ਪਿੰਡ ਤੁਰ ਬੰਜਾਰਾ।
ਲੋ ਫੋਟੋਆਂ ਹੀ ਫੋਟੋ ਖਿੱਚ ਰਹੇ ਆ। ਹੈਂ?
ਤੁਰ ਬੰਜਾਰਾ ਅੰਦਰ ਵੀਰ, ਇਹ ਤੁਰ ਬੰਜਾਰਾ ਪਿੰਡ ਹੈ।
ਹਾਂ ਹਾਂ,
ਸਰਪੰਚ ਹਰਪ੍ਰੀਤ ਸਿੰਘ।
ਬਹੁਤ ਵਧੀਆ ਬਾਈ ਬਣਾਇਆ ਹੋਇਆ ਪਿੰਡ ਆ। ਪਿੰਡ ਦੀ ਮਤਲਬ ਐਂਟਰੀ ਆ ਉਰੇ ਨੂੰ।
ਹਾਂ, ਇਹ ਆਪਾਂ ਫੇਸਬੁੱਕ ਪਰ ਵਗੈਰਾ ਦੇਖੇ ਕਰਦੇ ਤੇ।
ਹਾਂ, ਉਹ ਮਤਲਬ ਉੱਕਣੇ ਬਣਾਇਆ ਵਾ ਸਾਰਾ ਪੁਰਾਣਾ।
ਹਾਂ ਹਾਂ,
ਮੈਨੂੰ ਤਾਂ ਠੰਡਾ ਪਾਣੀ ਆਉਂਦਾ।
ਆ ਪਾਣੀ ਦਾ ਕੋਈ ਚੱਕਰ ਨਹੀਂ।
ਲੁੱਕ ਚੈੱਕ ਕਰੋ ਬਾਈ। ਆਏ ਬਾਈ ਪਿੰਡ ਦੀ, ਉਹ ਪਿੰਡ ਦਾ ਗੇਟ ਆ ਬਾਈ ਆ।
ਪਿੰਡ ਦਾ ਗੇਟ ਵੀ ਦੇਖੋ ਕਿੱਦਾਂ ਦੇ ਬਣਾਇਆ ਵਾ।
ਆਹ ਪਿੰਡ ਆ ਉੱਧਰ। ਤੇ ਲੋ ਬਾਈ, ਆ ਗਈ ਦੂਜੀ ਸਾਈਡ। ਮਿੰਦਰ, ਪਿੰਡ ਕਿਹੜਾ ਦਾ ਹੈ?
ਤੁਰ ਬੰਜਾਰਾ।
ਇਹ ਬਾਈ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਇਹ ਫੇਸਬੁੱਕ 'ਤੇ ਬਹੁਤ ਦੇਖਿਆ ਇਹ ਵੀ ਪਿੰਡ ਦੀ ਸਰਪੰਚ ਦੀ ਬਹੁਤ ਸਿਫਤ ਕਰੀ ਗਈ ਆ।
ਹਾਂ,
ਲਿਆ ਵੀ ਮੋੜ ਕੇ ਸ਼ੇਰਾ।
ਹਾਂ ਵਿੰਦਰ।
ਇਹ ਆ ਗਿਆ ਜੀ ਮੌੜਾ ਪਿੰਡ।
ਹਾਂ।
ਜਿਉਣਾ ਮੌੜ ਦਾ ਪਿੰਡ ਇਹ।
ਹਾਂ।
ਇੱਥੇ ਜੇ ਬਣੀ ਵੀ ਉਹਦੀ ਕਹਿੰਦੇ ਫੋਟੋ ਦੀ।
ਅਸੀਂ ਜਵਾਨ ਆ ਬਣੀ ਹੋਈ ਆ।
ਹਾਂ, ਉਹ ਬਣੀ ਵੀ ਜਿਉਣਾ ਮੌੜ ਦੀ, ਘੋੜੇ ਪਰ ਬੈਠਾ।
ਹਾਂ ਬਾਈ। ਹਾਂ।
ਮੌੜਾ। ਇਹੋ ਜਿਹੇ ਪਿੰਡ ਕਦੇ ਦੇਖੇ ਇੱਥੇ ਆਏ ਨਹੀਂ ਕਦੇ ਇੱਧਰ ਨੂੰ।
ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਆਏ ਆ ਦਲਵੀਰ, ਹੈ ਨਾ?
ਹਾਂ, ਪਹਿਲੀ ਵਾਰ ਆਏ ਆ ਜੀ ਅਸੀਂ ਤਾਂ।
ਪਹਿਲੀ ਵਾਰ ਆਏ ਆ। ਇਹੀ ਰੋਡ ਪਰ ਹੈ ਜੀ ਅੱਗੇ ਜਾ ਕੇ ਉਹ ਪਿੰਡ।
ਜਿੱਦਾਂ
ਕਿਹੜਾ? ਕਿਹੜਾ ਤੂੰ ਲੜੇ ਗਿਆ? ਨਹੀਂ ਚੱਲ।
ਜੇ ਇੱਥੇ ਜਿਹੜੇ ਦੀ ਵੀਡੀਓ ਹੁਣ ਬਣਾ ਕੇ ਗਿਆ।
ਤਾਂ ਨਹੀਂ ਦੱਸਣਾ, ਤੂੰ ਨਾ ਦੱਸ, ਤੂੰ ਆਇਆ ਨਾ ਕਰ।
ਤੁਰ ਬਣਜਾਰਾ। ਇਹ ਦਾ ਤੁਰ ਬਣਜਾਰਾ। ਬਹੁਤ ਵਧੀਆ ਉਹਦੀ ਅੱਡੇ ਦੀ ਲੋਕੇਸ਼ਨ ਹੈ।
ਤੁਰਬਣਜਾਰਾ। ਹਾਂ ਹਾਂ।
ਬਹੁਤ ਵਧੀਆ ਪਿੰਡ ਹੈ।
ਤੇ ਹੁਣ ਜਾਣਾ ਚੱਲੇ ਕਿੱਥੇ ਨੂੰ ਆਪਾਂ, ਐ ਵੀ ਦੱਸ ਦੇ।
ਆਪਾਂ ਹੁਣ ਵਾਪਸ ਆ ਰਹੇ ਹਾਂ ਸੰਗਰੂਰ ਨੂੰ।
ਜਾਣਾ ਕਿੱਥੇ ਆ?
ਹੁਣ ਦੇਖਦੇ ਹਾਂ ਕਿੱਧਰ ਨੂੰ ਜਾਂਦੇ ਆ ਸੰਗਰੂਰ ਆ ਕੇ।
ਅੱਛਾ।
ਹਾਂ।
ਚਲੋ ਭਾਈ, ਪਤਾ ਸਵੇਰੋਂ ਵੀ ਵੀ ਕਿੱਧਰ ਨੂੰ ਆਉਣਾ।
ਕੋਈ ਪਤਾ ਨਹੀਂ।
ਪਤਾ ਹੁਣ ਵੀ ਨਹੀਂ। ਬਿੰਦਰ ਦੇ ਹੱਥ ਸਟੀਅਰਿੰਗ ਆ।
ਬਾਕੀ ਕਾ ਮਾਸੜ ਨੂੰ ਬੋਲੇ, ਮਾਸੜ ਭੇਤੀ ਇੱਧਰ ਦਾ।
ਮਾਸੜ ਭਾਈ ਭੁੱਲ ਗਿਆ ਅੱਜ ਮਾਸੜ ਨੂੰ।
ਆਪਾਂ ਸੰਗਰੂਰ ਸੰਗਰੂਰ ਜਾ ਕੇ ਜਿੱਧਰ ਨੂੰ ਕਹਿ ਤਾ ਵੀ ਇੱਧਰ ਨੂੰ ਤੁਰ ਪਿਆ, ਉਧਰ ਨੂੰ ਤੁਰ ਪੈਣਾ।
ਸਟੀਅਰਿੰਗ ਤੇਰੇ ਹੱਥ 'ਚ ਆ, ਜਿੱਥੇ ਨੂੰ ਮਰਜ਼ੀ ਲੈ ਚੱਲ।
ਪੰਜ ਜਿੱਤ ਕੇ ਤੇਰੇ ਹੱਥ ਹੋਏ।
ਹਾਂ, ਪੰਜ ਜ਼ਿੰਦਗੀਆਂ ਤੇਰੇ ਹੱਥ 'ਚ ਆ, ਹੁਣ ਹੌਲੀ ਚੱਲ। ਚਲੋ ਭਾਈ, ਠੀਕ ਹੈ ਜੀ।